ਅੱਗੇ ਵਧਾਂਗੇ। ਹੁਣ ਮਿਗ- ਮਿਰਗੀ ਦਾ ਦੌਰਾ ਪੈਣ ਤੇ ਜੁੱਤੀਆਂ ਸੁੰਘਣ ਦਾ ਟੋਟਕਾ ਮਿਰਗੀ ਵਰਗੀ ਬਿਮਾਰੀ ਨੂੰ ਠੀਕ ਕਰਨ ਦੇ ਵਿੱਚ ਮਦਦ ਨਹੀਂ ਕਰੇਗੀ। ਇਹ ਗੱਲ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਨਵਾਂ ਸ਼ਹਿਰ ਦੇ ਸਿਵਲ ਹਸਪਤਾਲ ਵਿਖੇ ਜ਼ਿਲ੍ਹੇ ਨੂੰ ਮਿਰਗੀ ਮੁਕਤ ਬਣਾਉਣ ਸੰਬੰਧੀ ਸੈਮੀਨਾਰ ਦੌਰਾਨ ਕਹੀ। ਇਸ ਮੌਕੇ ਤੇ ਵਿਧਾਇਕ ਸੁਖਵਿੰਦਰ ਸਿੰਘ ਸੁੱਖੀ ਤੇ ਡੀਐਮਸੀ ਹਸਪਤਾਲ ਦੇ ਕਈ ਮਾਹਿਰ ਡਾਕਟਰਾਂ ਤੋਂ ਇਲਾਵਾ ਇਸ ਸੈਮੀਨਾਰ ਦੇ ਵਿੱਚ ਦੇਸ਼ ਵਿਦੇਸ਼ ਅਤੇ ਯੂਕੇ ਦੇ ਡਾਕਟਰਾਂ ਨੇ ਵੀ ਸ਼ਿਰਕਤ ਕੀਤੀ ਅਤੇ ਮਿਰਗੀ ਦੇ ਰੋਗੀਆਂ ਦਾ ਮੁਫਤ ਇਲਾਜ ਕੀਤਾ ਜਾਵੇਗਾ। ਸੋ ਹੁਣ ਮਿਰਗੀ ਵਰਗੀ ਬਿਮਾਰੀ ਨੂੰ ਵੀ ਜੜ ਤੋਂ ਖਤਮ ਕੀਤਾ ਜਾ ਸਕਦਾ ਹੈ।
ਔਰ ਅੱਜ ਬੜਾ ਇੱਕ ਸਾਡਾ ਅ, ਵਿਸ਼ੇਸ਼ ਮੰਤਵ ਹੈ ਇੱਥੇ ਆਉਣ ਦਾ ਜੀ। ਇਹ ਦਇਆਨੰਦ ਮੈਡੀਕਲ ਕਾਲਜ ਵੱਲੋਂ ਅ, ਇੱਕ ਬਹੁਤ ਅੱਛਾ ਉਪਰਾਲਾ ਹੈ ਕਿ ਜਿਹੜਾ ਬਿਮਾਰੀਆਂ ਦੀ ਰੋਕਥਾਮ 'ਚ ਪਹਿਲਾਂ ਵੀ ਇਹਨਾਂ ਦੇ ਜਿਹੜੇ ਕਾਰਡੀਓਲੋਜਿਸਟ ਆ ਡਾਕਟਰ ਬਿਸ਼ਪ ਮੋਹਨ ਤੇ ਡਾਕਟਰ ਰੈਡੀ ਜਿਹੜੇ ਪੀਜੀਆਈ ਤੋਂ ਆ, ਉਹਨਾਂ ਨੇ ਹਾਰਟ ਵਾਸਤੇ ਜਿਹੜਾ ਉਹ ਮਤਲਬ ਉਹ ਵੀ ਚੱਲਦਾ ਪਿਆ ਸਾਡਾ ਪ੍ਰੋਜੈਕਟ, ਜਿਹੜੇ ਹਾਰਟ ਦਾ, ਜੇ ਕਿਸੇ ਨੂੰ ਹਾਰਟ ਅਟੈਕ ਹੁੰਦਾ ਉਹਦਾ ਇਲਾਜ ਕਰਨਾ ਜਾਂ ਉਹਦੀ ਪ੍ਰੀਵੈਂਸ਼ਨ ਕਰਨਾ, ਇਸੇ ਤਰ੍ਹਾਂ ਬ੍ਰੇਨ ਸਟ੍ਰੋਕ ਦਾ। ਤੇ ਅੱਜ ਜਿਹੜਾ ਹੈਗਾ ਇੱਕ ਬਿਮਾਰੀ ਹੈਗੀ ਆ ਜਿਹਨੂੰ ਅਸੀਂ ਪੰਜਾਬੀ ਚ ਮਿਰਗੀ ਦਾ ਦੌਰਾ ਕਹਿੰਦੇ ਪੈਣਾ, ਬੜੀ ਕਾਮਨ ਹੈ ਜੀ। ਅਹ ਜੇ ਆਪਾਂ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਤਿੰਨ ਚਾਰ ਲੱਖ ਬ- ਬੱਚੇ ਇਹੋ ਜਿਹੇ ਹੋਣਗੇ ਜਾਂ ਬਜ਼ੁਰਗ ਹੋਣਗੇ ਜਿਨ੍ਹਾਂ ਨੂੰ ਇਹ ਦੌਰੇ ਪੈਂਦੇ ਆ, ਔਰ ਇਹਦੇ ਨਾਲ ਸਟਿਗਮਾ ਹੁੰਦਾ ਜੀ, ਅਹ ਲੋਕਾਂ 'ਚ ਪਤਾ ਨਹੀਂ ਹੁੰਦਾ। ਤੇ ਲੋਕ ਕੀ ਕਰਦੇ ਆ ਕਿ ਜਦੋਂ ਕਿਸੇ ਨੂੰ ਮਿਰਗੀ ਦਾ ਦੌਰਾ ਪੈਂਦਾ ਜੀ, ਉਹ ਫਿਰ ਕਈ ਵਾਰੀ ਨਾ ਜੀ ਮਤਲਬ ਟੈਂਟਰਮ ਜਿਹੜੇ ਆ ਤੁਹਾਡੇ ਜਿੰਨੇ ਵੀ ਟੈਂਟਰਿਕ ਹੈਗੇ ਆ ਉਹਨਾਂ ਦੇ ਕੋਲੇ ਜਿਹੜੇ, ਜਾਂ ਆਪਣੇ ਤੁਸੀਂ ਦੇਖਿਆ ਹੋਣਾ ਪੰਜਾਬੀ ਜੁੱਤੀ ਸੁੰਘਾ ਦਿੰਦੇ ਆ ਉਹਨੂੰ ਮੰਨ ਲਓ ਨਾ, ਸਟਿਗਮਾ ਵੀ ਉਹਦੇ ਨਾਲ ਅਟੈਚ ਹੈ ਜੇ ਕੋਈ ਲੜਕੀ ਹੋਵੇ। ਹਾਲਾਂਕਿ ਇਹ ਬਿਮਾਰੀ ਕੰਟਰੋਲੇਬਲ ਹੈ ਜੀ। ਬੜੀਆਂ ਬਿਮਾਰੀਆਂ ਹੈਗੀਆਂ ਜੀ ਬੰਦਿਆਂ ਨੂੰ ਜਿਹੜੀਆਂ ਹੋ ਜਾਂਦੀਆਂ, ਜੋ ਬਲੱਡ ਪ੍ਰੈਸ਼ਰ ਹੋ ਗਿਆ, ਸ਼ੂਗਰ ਹੋ ਗਿਆ, ਤਾਂ ਆਪਾਂ ਦਵਾਈ ਕਰਦੇ ਆ ਨਾ ਜੀ, ਇਹ ਵੀ ਦਵਾਈ ਦੇ ਨਾਲ ਕੰਟਰੋਲ ਹੋ ਜਾਂਦੀ ਹੈ ਜੀ ਸੱਤਰ ਅੱਸੀ ਨੱਬੇ ਪਰਸੈਂਟ ਕੇਸਸ ਦੇ ਵਿੱਚ। ਔਰ ਇਹਨਾਂ ਨੇ ਇੱਕ ਨਵੀਂ ਐਪ ਵੀ ਡਿਵੈਲਪ ਕੀਤੀ ਹੈ ਜਿਹਦੇ ਨਾਲ ਇਹਦਾ ਆਸ਼ਾ ਵਰਕਰ ਹੋਵੇ ਜੀ, multipurpose health worker female, A N M ਜਿਹਨੂੰ ਵੀ ਆਪਾਂ ਕਹਿ ਦਿੰਦੇ ਹਾਂ, ਜਾਂ ਨਰਸਸ ਹੋਣ ਜਾਂ ਡਾਕਟਰਸ ਹੋਣ, ਜਿਵੇਂ ਆਪਣੇ ਕੋਲ ਆਮ ਆਦਮੀ ਕਲੀਨਿਕ ਸਾਰੇ ਪੰਜਾਬ 'ਚ ਬਣੇ ਹੋਏ ਆ। ਦਵਾਈਆਂ ਸਰਕਾਰ ਦੇ ਰਹੀ ਹੈ ਸਾਰੀਆਂ ਜੀ, ਦਵਾਈਆਂ ਅਸੀਂ ਦੇ ਦਾਂਗੇ, ਮਹਿੰਗੀ ਤੋਂ ਮਹਿੰਗੀ ਦਵਾਈ ਦੇ ਦਾਂਗੇ। ਸਾਡਾ ਮਕਸਦ ਹੈ ਕਿ ਜਿਹੜੇ ਤਿੰਨ ਚਾਰ ਲੱਖ ਬੰਦੇ ਆ ਉਹਨਾਂ ਦੀ ਕੁਆਲਿਟੀ ਆਫ ਲਾਈਫ ਬਹੁਤ ਅੱਛੀ ਹੋ ਜਾਏ, ਇਹਨਾਂ ਨਾਲ ਨੌਕਰੀਆਂ ਦੇ ਲੈਣ ਦੇ ਵਿੱਚ ਕੋਈ ਡਿਸਕ੍ਰਿਮੀਨੇਸ਼ਨ ਨਾ ਹੋਵੇ, ਕਿਸੇ ਨੂੰ ਵਿਆਹ ਦੇ ਵਿੱਚ ਕੋਈ ਦਿੱਕਤ ਨਾ ਆਵੇ, ਤੇ ਉਹ ਬੰਦੇ ਆਪਣੀ ਨਾਰਮਲ ਲਾਈਫ ਲੀਡ ਕਰ ਸਕਣ like any other normal person. ਔਰ ਇਹ ਕੀਤਾ ਜਾ ਸਕਦਾ ਜੀ ਔਰ ਇਹ ਪੋਸੀਬਲ ਹੈ ਜੀ।
ਸਰ, ਸਟਾਫ ਦੀ ਕਮੀ ਹੈ ਸਰ ਬਹੁਤ।
ਹਾਂਜੀ, ਸਟਾਫ ਦੇ ਹੁਣ ਡਾਕਟਰ ਆ ਗਏ ਜੀ, ਮਤਲਬ ਪਰਸੋਂ ਨੂੰ ਅਹ, ਨਿਯੁਕਤੀ ਪੱਤਰ ਦੇ ਦੇਣਾ ਜੀ, ਡਾਕਟਰਸ ਪਹੁੰਚ ਜਾਣਗੇ।
ਸਟਾਫ ਦੀ ਬਹੁਤ ਕਮੀ ਹੈ।
ਏਐਨਐਮ ਦੀ ਭਰਤੀ ਹੋ ਗਈ ਹੈ, ਪੰਜ ਸੌ ਅੱਸੀ ਦੇ ਕਰੀਬ ਪਹਿਲਾਂ ਆ ਗਈਆਂ ਸੀ, ਬਾਕੀ ਦਾ ਹੁਣ।